ਹਾਂਜੀ ਬੇਟੇ, ਨਵੋਦਿਆ ਪ੍ਰੀਖਿਆ ਦੀ ਤਿਆਰੀ ਕਰ ਰਹੇ ਪਿਆਰੇ ਪਿਆਰੇ ਬੱਚਿਓ, ਅੱਜ ਆਪਾਂ ਸਰਲੀਕਰਨ ਦੇ ਅਗਲੇ ਸਵਾਲ ਕਰਨ ਜਾ ਰਹੇ ਹਾਂ। ਆਪਣੇ ਕੋਲੇ ਸਮ ਹੈ ਬੇਟੇ 2 ਗੁਣਾ 3 ਪਲੱਸ 2 ਗੁਣਾ 3 ਮਾਈਨਸ, ਯਾਨੀ ਕਿ ਬਰੈਕਟ ਦੇ ਵਿੱਚ ਜੋ ਵੀ ਆਪਾਂ ਨੂੰ ਦਿੱਤਾ ਵਾ, ਇਹ ਆਪਾਂ ਨੂੰ ਇੱਕ ਰਕਮ ਦੇ ਦਿੱਤੀ। ਆਪਾਂ ਬੋਡਮਾਸ ਦੇ ਫਾਰਮੂਲੇ ਅਨੁਸਾਰ ਆਪਾਂ ਹੱਲ ਕਰਨਾ। ਹੁਣ ਇਹਨੂੰ ਆਪਾਂ ਹੱਲ ਕਿਵੇਂ ਕਰਨਾ? ਦੇਖੋ, ਇਹਨੂੰ ਸਭ ਤੋਂ ਪਹਿਲਾਂ ਆਪਾਂ ਲਿਖਾਂਗੇ ਪੁੱਤਰ, ਦੇਖੋ, 2 ਗੁਣਾ 3 ਪਲੱਸ 2 ਗੁਣਾ, ਇਹਨੂੰ ਬਰੈਕਟ ਨੂੰ ਉੱਦਾਂ ਹੀ ਲਿਖ ਲਓ, 3 ਮਾਈਨਸ 6 ਤੇ 2 ਦੀ ਭਾਗ ਕੀਤੀ, 2 ਤੀਏ 6, 3 ਆ ਗਿਆ ਬੇਟੇ। ਗੋਲ ਬਰੈਕਟ ਆਪਣੀ ਹੱਲ ਹੋ ਗਈ, ਪਲੱਸ 7 ਤੇ ਚੌਰਸ ਬਰੈਕਟ ਜਿਹੜੀ ਹੈ ਬੰਦ ਹੋ ਗਈ। ਹੁਣ ਲਿਖਾਂਗੇ 2 ਗੁਣਾ, ਦੇਖੋ ਹੁਣ ਆਪਾਂ ਕੀ ਕਰਨਾ ਹੈ? ਹੁਣ ਆਪਾਂ 3 ਤੇ 2, ਆਪਾਂ 3 ਪਲੱਸ, ਸੌਰੀ, 3 ਪਲੱਸ 2 ਗੁਣਾ, ਦੇਖੋ 2 ਗੁਣਾ 3 ਚੋਂ 3 ਮਾਈਨਸ ਕੀਤੀ, 0 ਆ ਗਿਆ ਪੁੱਤਰ। ਇਹ ਵੀ ਬਰੈਕਟ ਹੱਲ ਹੋ ਗਈ ਤੇ ਇਸ ਤੋਂ ਬਾਅਦ ਆਪਾਂ ਪਲੱਸ ਇੱਥੇ 7 ਕਰ ਦਾਂਗੇ, ਠੀਕ ਹੈ, ਫਿਰ ਬਰੈਕਟ ਬੰਦ। 2 ਗੁਣਾ, ਦੇਖੋ 3 2 0 0 ਆ ਗਿਆ, 3 ਪਲੱਸ 7, 3 ਪਲੱਸ 7 ਕਿੰਨੇ ਆ ਗਏ? 10 ਆ ਗਏ। ਤੇ 10 ਦੂਣਾ ਕਿੰਨੇ ਹੋ ਗਏ? 2 ਗੁਣਾ 10 ਕਿੰਨੇ ਹੋ ਗਏ? 20 ਹੋ ਗਏ। 20 ਆਪਣੀ ਬੀ ਆਪਸ਼ਨ ਆ ਜੂਗੀ। ਇਹਨੂੰ ਆਪਾਂ ਰਾਈਟ ਆਪਸ਼ਨ ਟਿਕ ਕਰਦੇ ਹਾਂ। ਹਾਂਜੀ, ਅਗਲਾ ਸਵਾਲ ਆ ਜੋ, 3:21 ਬਾਅਦ ਦੁਪਹਿਰ ਤੋਂ 5 ਘੰਟੇ 28 ਮਿੰਟ ਪਹਿਲਾਂ ਕੀ ਸਮਾਂ ਸੀ? ਦੇਖੋ, 3 ਤੋਂ ਪਹਿਲਾਂ 5 ਘੰਟੇ ਪਹਿਲਾਂ ਆਪਾਂ ਗਿਣਨਾ ਸ਼ੁਰੂ ਕਰਦੇ ਹਾਂ। 3 ਤੋਂ ਪਹਿਲਾਂ ਦੇਖੋ 2, ਫਿਰ 1, ਫਿਰ 12, ਫਿਰ 11 ਤੇ ਫਿਰ 10, ਯਾਨੀ ਕਿ 10, ਠੀਕ ਹੈ। 10 ਯਾਨੀ ਕਿ 9 ਵੱਜ ਕੇ, ਇਹ ਆਪਾਂ 60 ਮਿੰਟ ਕਹਿ ਦਾਂਗੇ, 10 ਮਿੰਟ, 10 ਵੱਜ ਗਏ, ਕਿਉਂਕਿ 60 ਮਿੰਟਾਂ ਦਾ ਇੱਕ ਘੰਟਾ ਹੁੰਦਾ। ਹੁਣ 28 ਦੇ ਵਿੱਚੋਂ 21 ਮਾਈਨਸ ਕੀਤੇ ਪੁੱਤ, 7 ਆ ਗਏ। ਸੱਤਾਂ ਦੇ ਨੂੰ ਆਪਾਂ 7 ਜਿਹੜੇ ਮਿੰਟ ਨੇ ਆਪਾਂ 60 ਦੇ ਵਿੱਚੋਂ ਆਪਾਂ ਮਾਈਨਸ ਕਰਨੇ ਆ। ਹੁਣ ਇਹ 'ਚੋਂ ਜਦੋਂ ਆਪਾਂ 7 ਨੂੰ ਮਾਈਨਸ ਕਰਾਂਗੇ, ਦੇਖੋ 10 ਚੋਂ 7 ਕੱਢੇ 3, ਇੱਥੇ 5 ਤੇ ਇੱਥੇ 9, 9:53 AM। ਦੇਖੋ, ਇਹ ਬਾਅਦ ਦੁਪਹਿਰ ਸੀ, AM ਆਪਣੇ ਕੋਲੇ 9:53, 9 ਵੱਜ ਕੇ 53 ਮਿੰਟ ਸਵੇਰ ਦੇ ਆਪਣੇ ਕੋਲੇ ਹੋ ਗਿਆ ਪੁੱਤਰ। ਆਪਣੀ ਕਿਹੜੀ ਆਪਸ਼ਨ ਆਊਗੀ? ਬੀ ਆਪਸ਼ਨ ਆਊਗੀ। ਅੱਗੇ ਤੀਸਰਾ ਸਵਾਲ ਆ ਪੁੱਤਰ, ਹੇਠ ਲਿਖਿਆਂ ਵਿੱਚੋਂ ਕਿਹੜਾ 104 ਗੁਣਾ 50 ਦੇ ਬਰਾਬਰ ਹੈ? ਦੇਖੋ, ਇਹਨੂੰ ਆਪਾਂ ਹੱਲ ਕਰਦੇ ਹਾਂ। 104 ਨੂੰ ਆਪਾਂ ਕਿਵੇਂ ਲਿਖ ਸਕਦੇ ਹਾਂ? 100 ਪਲੱਸ 4 ਲਿਖ ਸਕਦੇ ਹਾਂ, ਗੁਣਾ ਜਿਹੜੀ 50 ਹੈ ਉਹ ਇਦਾਂ ਹੀ ਲਿਖ ਦਾਂਗੇ। ਦੇਖੋ, 100 ਗੁਣਾ 50, 100 ਗੁਣਾ 50 ਪਲੱਸ 4 ਗੁਣਾ 4 ਗੁਣਾ 50। ਦੇਖੋ, 100 ਗੁਣਾ 50 ਪਲੱਸ 4 ਗੁਣਾ 50। ਹੁਣ ਆਪਣੇ ਕੋਲੇ ਇਹ ਆਪਸ਼ਨ ਆਪਣੇ ਕੋਲੇ ਕਿਹੜੀ? ਆਪਣੇ ਕੋਲੇ ਡੀ ਆਪਸ਼ਨ ਪਈ ਹੈ। ਇਹਨੂੰ ਆਪਾਂ ਐਜ਼ ਰਾਈਟ ਆਪਸ਼ਨ ਹੈ ਟਿਕ ਕਰ ਦਾਂਗੇ। ਅਗਲੇ ਸਮ ਤੇ ਆ ਜਾਓ।
ਅੱਗੇ ਆਪਾਂ ਨੂੰ ਦਿੱਤਾ ਗਿਆ, ਇਹਨੂੰ ਆਪਾਂ ਸਰਲੀਕਰਨ ਕਰਨਾ, 25 ਪਲੱਸ 3 ਵਟਾ 100 ਪਲੱਸ 4 ਵਟਾ 1000। ਦੇਖੋ, 25 ਨੂੰ ਆਪਾਂ ਉੱਦਾਂ ਹੀ ਲਿਖ ਲਾਂਗੇ, 25 ਨੂੰ ਉੱਦਾਂ ਹੀ ਲਿਖਾਂਗੇ, ਪਲੱਸ 3 ਵਿੱਚ ਰੱਖ ਕੇ ਜਦੋਂ ਆਪਾਂ 100 ਤੇ ਪੁੱਤਰ ਭਾਗ ਕਰਾਂਗੇ ਤਾਂ ਯਾਨੀ ਕਿ ਆਪਾਂ ਪੁਆਇੰਟ ਪੂਰੇ, ਇਹ ਨੀਚੇ ਤਿੰਨ ਅੰਕ ਨੇ, ਆਪਾਂ ਤਿੰਨ ਅੰਕ ਪੂਰੇ ਕਰਨ ਦੇ ਲਈ ਦੇਖੋ ਕਿਵੇਂ ਕਰਦੇ ਹੁੰਦੇ ਆ, 3 ਇੱਥੇ 0 ਤੇ 1 ਪੁਆਇੰਟ, ਯਾਨੀ ਕਿ ਆਪਣੇ ਤਿੰਨ ਅੰਕ ਇਹ ਪੂਰੇ ਹੋ ਗਏ। ਪਲੱਸ ਹੁਣ ਨੀਚੇ ਚਾਰ ਅੰਕ ਨੇ, ਠੀਕ ਹੈ, 0 3 0 ਤੇ 1 ਇਹ, ਹੁਣ ਆਪਾਂ ਉੱਪਰ ਵੀ ਚਾਰ ਹੀ ਪੂਰੇ ਕਰਨੇ ਆ। ਦੇਖੋ, ਇੱਥੋਂ ਪਿਛਲੇ ਪਾਸੇ ਤੋਂ ਲੱਗ ਜਾਓ, 1 2 3 ਤੇ ਇੱਕ ਪੁਆਇੰਟ ਨੂੰ ਵੀ ਆਪਾਂ ਨਾਲ ਜੋੜਨਾ ਗਾ। ਜਦੋਂ ਹੁਣ ਇਹਨਾਂ ਦੀ ਆਪਾਂ ਪਲੱਸ ਕਰਾਂਗੇ, ਦੇਖੋ ਹੁਣ ਇਹਨੂੰ ਪਲੱਸ ਕਰਨ ਦਾ ਤਰੀਕਾ ਕੀ ਆ? 25 ਇੱਥੇ ਰੱਖ ਕੇ ਹੁਣ .03 ਹੈ ਪੁੱਤਰ, ਸਮਝ ਲਓ 25 ਤੋਂ ਬਾਅਦ ਇਹ ਪੁਆਇੰਟ ਲਾ ਲਓ, ਇੱਥੇ ਆਪਦੇ ਕੋਲੋਂ ਲਾ ਲਓ ਪੁਆਇੰਟ 0 ਤੇ 3, ਹੁਣ ਪੁਆਇੰਟ 0 0 ਤੇ 4। ਹੁਣ ਆਪਾਂ ਇਹਨਾਂ ਦਾ ਕੀ ਕਰਾਂਗੇ? ਪਲੱਸ ਕਰਾਂਗੇ। 4 ਦੇ 4, 3 ਦੇ 3, 0 ਦੀ 0, ਪੁਆਇੰਟ 5 ਤੇ 2, 25.034, 25.034। ਆਪਣੇ ਕੋਲੇ ਕਿਹੜੀ ਆਪਸ਼ਨ ਪਈ ਆ? ਸੀ ਆਪਸ਼ਨ ਪਈ ਆ। ਇਹਨੂੰ ਆਪਾਂ as a right option tick ਕਰ ਦਾਂਗੇ। ਹੁਣ ਆਪਾਂ ਨੂੰ ਇਹਨੂੰ ਸਰਲੀਕਰਨ ਕਰਨਾ, 0.025 ਨੂੰ ਆਪਾਂ ਸਰਲੀਕਰਨ ਕਰਨਾ, ਪਰਸੈਂਟੇਜ ਦੇ ਬਰਾਬਰ ਆਪਾਂ ਨੂੰ ਉਹਨੇ ਪੁੱਛਿਆ ਪੁੱਤ, ਕਿਵੇਂ ਕਰਨਾ? ਦੇਖੋ, 25 ਬਟਾ 1 2 3, 1 2 3, ਯਾਨੀ ਕਿ 1 1000 ਆ ਗਿਆ। ਗੁਣਾ ਆਪਾਂ ਕੀ ਕਰਾਂਗੇ? ਪਰਸੈਂਟੇਜ ਜਿੱਥੇ ਹੁੰਦਾ ਆਪਾਂ 100 ਦੇ ਬਰਾਬਰ ਕਰ ਲੈਂਦੇ ਹੁੰਦੇ ਆ। ਦੋ ਜ਼ੀਰੋਆਂ ਨਾਲ ਆਪਾਂ ਦੋ ਜ਼ੀਰੋ ਕੱਟਦੇ ਹਾਂ। ਇਹ 25 ਬਟਾ ਕਿੰਨਾ ਆ ਗਿਆ ਪੁੱਤਰ? ਇਹ 10 ਆ ਗਿਆ। ਜਦੋਂ 25 ਵਿੱਚ ਰੱਖ ਕੇ ਆਪਾਂ 10 ਤੇ ਭਾਗ ਕਰਾਂਗੇ, ਦੇਖੋ ਇਦਾਂ ਕਰ ਲਓ, 25 ਵਿੱਚ ਰੱਖ ਕੇ ਆਪਾਂ 10 ਤੇ ਭਾਗ ਕੀਤੀ, 10 ਦੂਣਾ 20, 5। ਜਦੋਂ ਇੱਥੇ ਜ਼ੀਰੋ ਆਪਾਂ ਆਪਦੇ ਕੋਲੋਂ ਲਾਵਾਂਗੇ, ਇੱਥੇ ਪੁਆਇੰਟ ਲੱਗ ਜੂਗਾ ਬੇਟੇ, ਉੱਪਰੋਂ ਜ਼ੀਰੋ ਉਤਾਰੀ, 10 5 50, 2.5% ਆ ਗਿਆ। 2.5% ਆਪਣੇ ਕੋਲੇ ਬੀ ਆਪਸ਼ਨ ਆ ਜੂਗੀ। ਇਹਨੂੰ ਆਪਾਂ ਰਾਈਟ ਆਪਸ਼ਨ ਟਿਕ ਕਰਦੇ ਹਾਂ। ਹਾਂਜੀ ਪਿਆਰੇ ਬੱਚਿਓ, ਇਹ ਸਰਲੀਕਰਨ ਦੇ ਸਵਾਲ ਸੀ ਪੁੱਤਰ। ਤੁਸੀਂ ਆਪਣੀਆਂ ਕਾਪੀਆਂ ਦੇ ਉੱਪਰ ਇਹ ਸਾਰੇ ਸਵਾਲ ਹੱਲ ਕਰਨੇ ਆ। ਅਗਲੀ ਵੀਡੀਓ ਦੇ ਨਾਲ ਆਪਾਂ ਫਿਰ ਮਿਲਦੇ ਹਾਂ। ਪਿਆਰੇ ਪਿਆਰੇ ਬੱਚਿਓ, ਬਹੁਤ ਬਹੁਤ ਪਿਆਰ।